ਹਾਂਜੀ ਹਾਂਜੀ ਭਾਜੀ, ਆ ਜਾਓ, ਮੈਂ ਘਰੇ ਹੀ ਆ। ਚਲੋ। ਬਿੰਨੀ।
ਹਾਂਜੀ।
ਉਹ ਯਾਰ, ਮੈਂ ਨਾ ਡੀਲਰ ਬੁਲਾਇਆ, ਆਪਾਂ ਉਹ ਘਰ ਨਹੀਂ ਦੇਖਿਆ?
ਹਾਂਜੀ।
ਉਹ ਮੈਂ ਕਹਿੰਦਾ ਵੀ ਆਪਾਂ ਵੇਚ ਦਈਏ, ਇੱਕ ਵਾਰੀ ਵੈਲਿਊ ਤਾਂ ਪਵਾਈਏ ਵੀ ਕਿੰਨੀ ਕੁ ਹੁੰਦੀ ਹੈ।
ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਹਜੇ ਕੋਈ ਕਾਹਲੀ ਨਹੀਂ, ਹਜੇ ਅਠਾਰਾਂ ਸਾਲਾਂ ਦੀ ਨਹੀਂ ਹੋਈ, ਆਹ ਕਰਨਾ ਪੈਣਾ, ਆਹ ਪੇਪਰ ਪੂਰੇ ਕਰਨੇ ਪੈਣੇ। ਹੁਣ ਕਾਹਦੀਆਂ ਕਾਹਲੀਆਂ ਪੈ ਗਈਆਂ ਤੁਹਾਨੂੰ?
ਉਹ ਯਾਰ, ਹੁਣ ਗੱਲ ਸੁਣ ਮੇਰੀ, ਉਹ ਵੇਚਾਂਗੇ, ਕੁਛ ਨਾ ਕੁਛ ਪੈਸੇ ਆਪਣੇ ਕੋਲ ਵੀ ਆਉਣਗੇ। ਹੁਣ ਬੱਚਿਆਂ ਦਾ ਪਾਲਣ ਪੋਸ਼ਣ ਤਾਂ ਆਪਾਂ ਹੀ ਕਰਨਾ, ਠੀਕ ਆ? ਹੁਣ ਅੱਗੇ ਵੀ ਦੇਖਾਂਗੇ, ਥੋੜ੍ਹੇ ਬਹੁਤੇ ਬਿਜ਼ਨਸ 'ਚ ਪੈਸੇ ਪਾ ਦਾਂਗੇ।
ਉਹ ਤਾਂ ਗੱਲ ਠੀਕ ਆ, ਮੈਨੂੰ ਇਹ ਦੱਸੋ ਤੁਸੀਂ ਰੀਆ ਤੇ ਪਵਨ ਦੇ ਕੰਨੀ ਗੱਲ ਕੱਢਣੀ ਆ ਕਿ ਅਸੀਂ ਉਹਨਾਂ ਦਾ ਘਰ ਵੇਚਣ ਲੱਗੇ ਆ ਜਾਂ ਵੈਲਿਊਏਸ਼ਨ ਕਰਵਾਉਣ ਲੱਗੇ ਆ?
ਹਜੇ ਨਹੀਂ ਉਹਨਾਂ ਨਾਲ ਕੋਈ ਵੀ ਗੱਲ ਕਰਨੀ, ਇੱਕ ਵਾਰੀ ਡੀਲਰ ਨੂੰ ਆ ਲੈਣ ਦੇ, ਉਹ ਦੇਖ ਤਾਂ ਲਈਏ ਵੀ ਉਹ ਲੈਂਦਾ ਕਿ ਨਹੀਂ ਲੈਂਦਾ। ਬਾਕੀ ਅੱਠ ਨੌ ਮਹੀਨਿਆਂ ਤੱਕ ਉਹਨੇ ਬਾਲਗ ਹੋਣਾ, ਫਿਰ ਦੇਖਾਂਗੇ।
ਜੇ ਅੱਠ ਨੌ ਮਹੀਨੇ ਬਾਅਦ ਹੀ ਰੀਆ ਨੇ ਬਾਲਗ ਹੋਣਾ ਆ, ਉਹਦੇ ਸਾਈਨਾਂ ਦੀ ਵੈਲਿਊ ਹੋਣੀ ਆ, ਫਿਰ ਆਪਾਂ ਇੰਨੀ ਕਾਹਲੀ ਕਾਹਤੇ ਕਰ ਰਹੇ ਆ? ਸਬਰ ਰੱਖੋ ਥੋੜਾ ਜਿਹਾ, ਨਾਲੇ ਨਿਆਣਿਆਂ ਨੂੰ ਵੀ ਪਤਾ ਲੱਗ ਜੂ ਉਹਨਾਂ ਤੇ ਕਿੰਨਾ ਕੁ ਖਰਚਾ ਹੋ ਰਿਹਾ ਹੈ ਸਾਡਾ।
ਘਰ ਤੇ ਪਲਾਟ ਵੇਚਣੇ ਇੰਨੇ ਸੌਖੇ ਨਹੀਂਗੇ, ਇਹ ਤਾਂ ਅੱਠ ਨੌ ਮਹੀਨੇ ਪਹਿਲਾਂ ਗੱਲ ਕਰਨੀ ਪੈਂਦੀ ਹੈ, ਤਾਂ ਅਗਲੇ ਨਾ ਦੋ ਚਾਰ ਗਾਹਕਾਂ ਨੂੰ ਦਿਖਾਉਣਗੇ, ਫਿਰ ਜਾ ਕੇ ਸੌਦਾ ਲੱਗਦਾ। ਇਹ ਕਿਹੜਾ ਹੈ ਨਾ ਸਬਜ਼ੀ ਆ ਵੀ ਜਿਹੜੀ ਇਹ ਨਾ ਰੱਖ ਲਈ ਹੁਣੀ ਵਿਕ ਗਈ।
ਜੇ ਇੱਧਰੋਂ ਪਵਨ ਤੇ ਰੀਆ ਨੂੰ ਪਤਾ ਲੱਗ ਜਵੇ ਜਾਂ ਉਹਦੇ ਨਾਨਕਿਆਂ ਨੂੰ ਪਤਾ ਲੱਗ ਜਵੇ, ਜਾਂ ਇੱਧਰੋਂ ਆਪਣੇ ਬਲਵਿੰਦਰ ਦੀਦੀ ਹੋਰਾਂ ਨੂੰ ਪਤਾ ਲੱਗ ਗਿਆ ਕਿ ਆਪਾਂ ਉਹਨਾਂ ਦਾ ਮਕਾਨ ਅੰਦਰੋਂ ਅੰਦਰ ਹੀ ਵੇਚ ਰਹੇ ਆ, ਤੇ ਆਪਾਂ ਨੂੰ ਉਹ ਗਲਤ ਤਾਂ ਨਹੀਂ ਸਮਝਣ ਲੱਗ ਜਾਣਗੇ?
ਨਹੀਂ ਨਹੀਂ, ਉਹ ਤਾਂ ਆਪਣੇ ਮੂੰਹ 'ਚ ਬੂੰਦੀ ਦੇ ਲੱਡੂ ਪਾਉਣਗੇ। ਆਪ ਹੀ ਤਾਂ ਤੂੰ ਮੇਰੇ ਦਿਮਾਗ 'ਚ ਇਹ ਗੱਲ ਪਾਈ ਆ ਤੇ ਹੁਣ ਆਪ ਹੀ ਡਰੀ ਜਾਨੀ ਆ।
ਤੁਹਾਨੂੰ ਮੇਰਾ ਪਤਾ ਤਾਂ ਹੈ, ਮੈਂ ਕਾਹਲੀ ਕਾਹਲੀ ਦੇ ਵਿੱਚ ਗੱਲ ਕਹਿ ਦਿੰਨੀ ਆ, ਬਾਅਦ ਚ ਮੈਨੂੰ ਪਛਤਾਵਾ ਹੁੰਦਾ ਕਿ ਮੈਂ ਕਹਿੰਦੀ ਕੀ ਆ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਡੀਲਰ ਨੂੰ ਆਉਣ ਦੇ, ਜੇ ਤਾਂ ਉਹ ਘੱਟ ਰੇਟ ਪਾਉਂਦਾ ਹੋਇਆ ਫਿਰ ਤਾਂ ਰਹਿਣ ਦਾਂਗੇ, ਜੇ ਨਾ ਵਧੀਆ ਰੇਟ ਪਾਉਂਦਾ ਹੋਇਆ ਫਿਰ ਅੰਦਰ ਅੰਦਰੀ ਖਾਤੇ ਕੱਢ ਦਾਂਗੇ।
ਵੈਸੇ ਆਹ ਦਿਮਾਗ ਨਾ ਤੁਹਾਨੂੰ ਦਿੱਤਾ ਮੈਂ ਹੀ ਆ, ਮੇਰੀ ਵੀ ਕਮਿਸ਼ਨ ਬਣਦੀ ਆ ਨਾ ਫਿਰ ਅੰਦਰੋਂ ਅੰਦਰੀ ਤਾਂ।
ਉਹ ਆ ਵੀ ਤੇਰਾ, ਉਹ ਵੀ ਤੇਰਾ, ਜਿੰਨਾ ਹੋਇਆ ਰੱਖ ਲਈ ਆਪਦੇ ਕੋਲ। ਇੱਕ ਜ਼ਿੰਮੇਵਾਰੀ ਤੈਨੂੰ ਲੈਣੀ ਪੈਣੀ ਆ, ਉਹਦੇ ਨਾਨਕਿਆਂ ਨੂੰ ਪਤਾ ਲੱਗ ਗਿਆ ਜਾਂ ਉਹਦੀ ਤਾਈ ਨੂੰ ਪਤਾ ਲੱਗ ਗਿਆ ਘਰ ਵੇਚਣ ਦਾ, ਤਾਂ ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਤੂੰ ਲਏਂਗੀ।
ਉਹ ਤੁਸੀਂ ਟੈਨਸ਼ਨ ਨਾ ਲਓ। ਪਹਿਲੀ ਗੱਲ ਤਾਂ ਉਹਨਾਂ ਨੂੰ ਮੈਂ ਪਤਾ ਨਹੀਂ ਲੱਗਣ ਦਿੰਦੀ। ਜੇ ਇਨ ਕੇਸ ਉਹਨਾਂ ਨੂੰ ਪਤਾ ਲੱਗ ਵੀ ਗਿਆ ਤਾਂ ਮੈਂ ਅੱਗੇ ਹੋ ਕੇ ਕਹਿ ਦਾਂਗੀ ਨਾ ਹੁਣ ਜਵਾਕਾਂ ਦੀ ਜ਼ਿੰਮੇਵਾਰੀ ਨਾਨਕਿਆਂ ਦੀ ਤੇ ਨਾ ਹੀ ਤਾਈ ਦੀ, ਮੈਂ ਆਪੇ ਸਾਂਭ ਲਾਂਗੀ ਦੋਨਾਂ ਨਿਆਣਿਆਂ ਨੂੰ।
ਬਸ ਠੀਕ ਆ, ਇਹ ਤਾਂ ਸੋਨੇ ਦੇ ਸੁਹਾਗਾ ਹੋ ਜੂ। ਬਾਕੀ ਜੇ ਕਿਤੇ ਫਸਦੀ ਹੋਈ ਮੈਂ ਤੇਰੇ ਨਾਲ ਹੀ ਆ।
ਕਰੋ ਜਰਾ ਡੀਲਰ ਨੂੰ ਫੋਨ, ਦਸ ਪੰਦਰਾਂ ਮਿੰਟ ਤਾਂ ਹੋ ਗਏ ਆਪਾਂ ਨੂੰ ਗੱਲਾਂ ਕਰਦੇ।
ਕੀ ਹਾਲ ਆ ਰਮਨ ਜੀ?
ਹਾਂਜੀ ਹਾਂਜੀ ਜਿੰਦਰ ਭਾਜੀ, ਆ ਜਾਓ।
ਹੋਰ ਰਮਨ ਜੀ, ਠੀਕ ਠਾਕ?
ਬਾ ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ।
ਪਾਣੀ ਲੈ ਕੇ ਆਓ। ਹੋਰ ਜਿੰਦਰ ਭਾਜੀ, ਤੁਸੀਂ ਤਾਂ ਯਾਰ ਐਡੇ ਐਡੀਆਂ ਕੋਠੀਆਂ ਦੇ ਸੌਦੇ ਮਾਰਦੇ ਹੋ, ਅੱਜ ਆਹ ਛੋਟੇ ਜਿਹੇ ਸੌਦੇ ਦੀ ਕੀ ਲੋੜ ਪੈ ਗਈ ਤੁਹਾਨੂੰ?
ਸਭ ਵਧੀਆ, ਠੀਕ ਠਾਕ। ਉਹ ਰਮਨ ਜੀ, ਗੱਲ ਹੈਗੀ ਇੱਦਾਂ, ਹਰ ਕੋਈ ਸੌ ਦੋ ਸੌ ਗਜ ਨਹੀਂ ਲੈ ਸਕਦਾ। ਕੋਈ ਛੋਟੀ ਫੈਮਿਲੀ ਵੀ ਹੁੰਦੀ ਹੈ ਜੋ ਕਿ ਪੰਜਾਹ ਸੱਠ ਗਜ ਵਿੱਚ ਵੀ ਗੁਜ਼ਾਰਾ ਕਰ ਜਾਂਦੇ ਨੇ।
ਹਾਂਜੀ ਹਾਂਜੀ, ਤੁਸੀਂ ਸਹੀ ਕਿਹਾ, ਕਈ ਫੈਮਲੀਆਂ ਛੋਟੇ ਘਰ 'ਚ ਵੀ ਹੈ ਨਾ ਗੁਜ਼ਾਰਾ ਕਰ ਲੈਂਦੀਆਂ। ਅਤੇ ਆਪਣੇ ਕੋਲੇ ਜਿਹੜਾ ਘਰ ਹੈਗਾ ਉਹ ਮੇਰੇ ਹਿਸਾਬ ਨਾਲ ਚਾਲੀ ਜਾਂ ਬਿਆਲੀ ਗਜ ਹੋਊਗਾ, ਬਾਕੀ ਕਾਗਜ਼ਾਂ 'ਚ ਦੇਖ ਲਵਾਂਗੇ। ਅਤੇ ਆਪਣੇ ਨੇੜੇ ਹੀ ਆ ਘਰ ਯਾਰ। ਬਾਹਰ ਭਾਜੀ ਵਧੀਆ ਤਰ੍ਹਾਂ ਟਾਈਲਾਂ ਲੱਗੀਆਂ, ਅੰਦਰ ਵੀ ਟਾਇਲ ਲੱਗੀ ਹੋਈ ਆ, ਪੀ ਵੀ ਸੀ ਦਾ ਕੰਮ ਹੋਇਆ, ਬਹੁਤ ਵਧੀਆ।
ਕਾਗਜ਼ਾਂ 'ਚ ਦੇਖਣਾ ਪੈਣਾ ਚਾਲੀ ਬਿਆਲੀ ਗਜ। ਪ੍ਰੋਪਰਟੀ ਤੁਹਾਡੀ ਆਪਣੀ ਨਹੀਂ ਆ, ਕਿਸੇ ਦੀ ਹੈ?
ਸਰ, ਗੱਲ ਹੈਗੀ ਐਦਾਂ ਕਿ ਉਹ ਮਕਾਨ ਨਾ ਇਹਨਾਂ ਦੇ ਵੱਡੇ ਭਰਾ ਦਾ ਆ ਤੇ ਇਹਨਾਂ ਦੀ ਭਰਜਾਈ ਦੇ ਨਾਂ ਤੇ ਹੈ, ਪਰ ਬਦਕਿਸਮਤੀ ਨਾਲ ਨਾ ਹੁਣ ਉਹ ਦੋਨੇ ਇਸ ਦੁਨੀਆ ਤੇ ਨਹੀਂ ਰਹੇ।
ਅੱਛਾ, ਜੇ ਮਕਾਨ ਉਹਨਾਂ ਦੇ ਨਾਮ 'ਤੇ ਹੈ ਤਾਂ ਤੁਸੀਂ ਕਿਵੇਂ ਵੇਚ ਸਕਦੇ ਹੋ? ਉਹਨਾਂ ਦੇ ਬੱਚੇ ਤਾਂ ਹੋਣਗੇ।
ਹਾਂਜੀ, ਉਹਨਾਂ ਦੇ ਦੋ ਬੱਚੇ ਨੇ, ਇੱਕ ਬਾਈ ਤੇਈ ਸਾਲ ਦਾ ਮੁੰਡਾ ਆ ਤੇ ਇੱਕ ਸਤਾਰਾਂ ਅਠਾਰਾਂ ਸਾਲਾਂ ਦੀ ਕੁੜੀ ਹੈ। ਪਰ ਹੁਣ ਨਿਆਣਿਆਂ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੈ, ਉਹਨਾਂ ਨੇ ਸਾਡੇ ਕੋਲ ਹੀ ਰਹਿਣਾ ਆ। ਫਿਰ ਉਸ ਮਕਾਨ ਨੂੰ ਤਾਂ ਬੰਦ ਪਏ ਨੂੰ ਜਾਲੇ ਹੀ ਲੱਗਣੇ ਨੇ।
ਰਮਨ ਜੀ, ਕਿਹੜੇ ਰੌਲੇ ਵਾਲੇ ਸੌਦੇ 'ਚ ਫਸਾ ਰਹੇ ਹੋ? ਬਈ ਅਗਰ ਬੱਚੇ ਵੱਡੇ ਨੇ ਤਾਂ ਉਹਨਾਂ ਦੇ ਸਾਈਨਾਂ ਤੋਂ ਬਿਨਾਂ ਤਾਂ ਇਹ ਘਰ ਵੇਚ ਹੀ ਨਹੀਂ ਸਕਦਾ। ਉਹ ਗੱਲ ਠੀਕ ਆ, ਪਰ ਰਮਨ ਜੀ, ਜੇ ਦੋ ਕੁੜੀਆਂ ਹੁੰਦੀਆਂ, ਉਹਨਾਂ ਦੀ ਸਾਰੀ ਜ਼ਿੰਮੇਵਾਰੀ ਤੁਸੀਂ ਲੈਂਦੇ, ਵਿਆਹ ਤੱਕ ਦੀ ਜ਼ਿੰਮੇਵਾਰੀ ਤੁਹਾਡੀ ਹੁੰਦੀ, ਫਿਰ ਤੁਸੀਂ ਮਕਾਨ ਵੇਚ ਵੀ ਸਕਦੇ ਸੀ। ਪਰ ਸਾਈਨਾਂ ਦੀ ਲੋੜ ਤਾਂ ਉਦੋਂ ਵੀ ਪੈਣੀ ਹੈ। ਬਟ ਹੁਣ ਤਾਂ ਇੱਕ ਮੁੰਡਾ ਆ ਔਰ ਉਹ ਵੀ ਤੇਈ ਸਾਲਾਂ ਦਾ ਆ, ਫਿਰ ਤੁਸੀਂ ਘਰ ਕਿਵੇਂ ਵੇਚ ਸਕਦੇ ਹੋ?
ਜਿੰਦਰ ਜੀ, ਮੈਨੂੰ ਇੱਕ ਗੱਲ ਦੱਸੋ, ਚਾਹੇ ਬੱਚਾ ਵੀਹ ਸਾਲਾਂ ਦਾ ਚਾਹੇ ਤੀਹ ਸਾਲਾਂ ਦਾ, ਜਦੋਂ ਤੱਕ ਉਹਦੇ ਸਿਰ 'ਤੇ ਮਾਂ ਪਿਓ ਹੀ ਨਾ ਹੋਣਗੇ, ਉਹਨੂੰ ਸਹੀ ਰਸਤੇ ਕੌਣ ਪਾਏਗਾ?
ਇਹ ਤਾਂ ਕਾਮਨ ਸੈਂਸ ਆ ਰਮਨ ਜੀ, ਵੀ ਜਿਹੜੇ ਬੱਚਿਆਂ ਦੇ ਕਲੋਜ਼ ਰਿਸ਼ਤੇਦਾਰ ਹੈਗੇ ਆ, ਚਾਚਾ ਚਾਚੀ ਨੇ, ਤਾਇਆ ਤਾਈ ਨੇ, ਉਹੀ ਬੱਚਿਆਂ ਦੀ ਰਿਸਪੌਂਸਿਬਿਲਿਟੀ ਲੈਣਗੇ।
ਉਹੀ ਗੱਲ ਹੈ ਸਰ, ਹੁਣ ਦੋਨਾਂ ਨਿਆਣਿਆਂ ਦੀ ਜ਼ਿੰਮੇਵਾਰੀ ਤਾਂ ਸਾਡੀ ਹੈ। ਹੁਣ ਮੁੰਡਾ ਬਾਈ ਤੇਈ ਸਾਲਾਂ ਦਾ ਹੋ ਗਿਆ, ਦੱਸੋ ਉਹਨੂੰ ਅਸੀਂ ਹੁਣ ਕੋਈ ਕੰਮ ਨਹੀਂ ਸਿਖਾਵਾਂਗੇ? ਕੁੜੀ ਦੀ ਪੜ੍ਹਾਈ ਵੀ ਵਿਚਾਰੀ ਦੀ ਵਿੱਚ ਹੀ ਛੁੱਟ ਗਈ, ਉਹਦੀ ਮਾਂ ਪੂਰੀ ਹੋਈ ਤੇ ਹੁਣ ਅਸੀਂ ਪੜ੍ਹਾਈ ਕੰਟੀਨਿਊ ਨਹੀਂ ਕਰਵਾਉਣੀ? ਦੱਸੋ ਹੁਣ ਤੁਸੀਂ ਦੱਸੋ, ਅੱਜ ਦੇ ਟਾਈਮ ਤੇ ਕੋਈ ਕੰਮ ਐਦਾਂ ਹੀ ਸਿਖਾ ਦਿੰਦਾ ਆ? ਹੁਣ ਜੇ ਅਸੀਂ ਮੁੰਡੇ ਨੂੰ ਕੰਮ ਬਾਹਰ ਕੋਈ ਸਿਖਾਉਂਦੇ ਵੀ ਆ ਤਾਂ ਚਾਲੀ ਪੰਜਾਹ ਹਜ਼ਾਰ ਰੁਪਈਆ ਸਾਡਾ ਐਦਾਂ ਹੀ ਲੱਗ ਜਾਣਾ। ਜਿਹੜੀ ਕੁੜੀ ਸਟੱਡੀ ਕਰ ਰਹੀ ਆ, ਜੇ ਅਸੀਂ ਉਹਨੂੰ ਸਟੱਡੀ ਵੀ ਕੰਟੀਨਿਊ ਕਰਵਾਉਂਦੇ ਆ, ਉਹ ਵੀ ਪੰਜਾਹ ਸੱਠ ਹਜ਼ਾਰ ਰੁਪਈਆ ਸਾਡਾ ਖੁੱਲ੍ਹਣਾ ਆ।
ਹੁਣ ਜਿੰਦਰ ਜੀ, ਤੁਹਾਨੂੰ ਵੀ ਪਤਾ ਅੱਜ ਕੱਲ੍ਹ ਸਾਰੇ ਪਰਿਵਾਰ ਪੂਰੇ ਸੂਰੇ ਹੀ ਨੇ, ਅਤੇ ਬਾਕੀ ਅਸੀਂ ਇਹੀ ਸੋਚਿਆ ਵੀ ਉਹਨਾਂ ਦਾ ਘਰ ਵੇਚ ਕੇ ਉਹਨਾਂ ਦੇ ਫਿਊਚਰ 'ਤੇ ਲਾ ਦਈਏ।
ਠੀਕ ਹੈ ਰਮਨ ਜੀ, ਤੁਸੀਂ ਮੈਨੂੰ ਇੱਕ ਵਾਰ ਘਰ ਦਿਖਾ ਦਿਓ, ਬਟ ਮੇਰੀ ਇੱਕ ਕੰਡੀਸ਼ਨ ਹੈ ਕਿ ਮੈਂ ਪਹਿਲਾਂ ਦੋਨੋਂ ਬੱਚਿਆਂ ਨੂੰ ਪੁੱਛਾਂਗਾ ਜ਼ਰੂਰ। ਅਗਰ ਬੱਚਿਆਂ ਦੀ ਰਜ਼ਾਮੰਦੀ ਹੋਏਗੀ ਫਿਰ ਮੈਂ ਸੌਦਾ ਖਰੀਦਾਂਗਾ, ਅਦਰਵਾਈਜ਼ ਨਹੀਂ।
ਕੋਈ ਗੱਲ ਨਹੀਂ ਸਰ, ਜਦੋਂ ਤੁਸੀਂ ਸੌਦਾ ਖਰੀਦੋਗੇ ਉਦੋਂ ਉਹਨਾਂ ਨੇ ਸਾਈਨ ਕਰਨੇ ਹੀ ਆ। ਸਾਈਨ ਤਾਂ ਉਹ ਤਾਂ ਹੀ ਕਰਨਗੇ ਨਾ ਜੇ ਉਹ ਰਾਜੀ ਹੋਣਗੇ।
ਨਹੀਂ ਨਹੀਂ ਰਮਨ ਜੀ, ਤੁਸੀਂ ਮੇਰੀ ਗੱਲ ਨੂੰ ਫੋਲੋ ਨਹੀਂ ਕੀਤਾ। ਮੈਂ ਸਾਈ ਬਿਆਨਾ ਹੀ ਉਦੋਂ ਕਰਨਾ ਹੈ, ਪਹਿਲਾਂ ਮੈਂ ਬੱਚਿਆਂ ਨੂੰ ਪੁੱਛਾਂਗਾ। ਸਾਈਨਾਂ ਦੀ ਗੱਲ ਤਾਂ ਹਜੇ ਬਹੁਤ ਦੂਰ ਆ। ਰਮਨ ਜੀ, ਮੈਂ ਡੀਲਰ ਹਾਂ ਅਤੇ ਇਹ ਸੌਦੇ ਪ੍ਰੋਪਰਟੀਆਂ ਦੇ ਕਰਨੇ ਸਾਡਾ ਰੋਜ਼ ਦਾ ਕੰਮ ਹੈ। ਬਟ ਕਈ ਵਾਰੀ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਡਰਾ ਧਮਕਾ ਕੇ ਸਾਈਨ ਕਰਵਾ ਲਏ ਜਾਂਦੇ ਆ, ਬਟ ਮੈਂ ਇੱਦਾਂ ਦਾ ਕੋਈ ਸੌਦਾ ਨਹੀਂ ਕਰਨਾ।
ਕੋਈ ਗੱਲ ਨਹੀਂ ਸਰ, ਇੱਕ ਵਾਰੀ ਆਪਾਂ ਜਾ ਕੇ ਘਰ 'ਤੇ ਝਾਤੀ ਤਾਂ ਮਾਰ ਲਈਏ। ਤੁਸੀਂ ਇੱਕ ਵਾਰੀ ਦੇਖੋ, ਉਹਦਾ ਰੇਟ ਰੂਟ ਪਾਓ, ਆਪਾਂ ਉਸ ਹਿਸਾਬ ਨਾਲ ਸਾਈ ਬਿਆਨਾ ਕਰਾਂਗੇ। ਥੋੜ੍ਹਾ ਬਹੁਤਾ ਤੁਸੀਂ ਇਹ ਨਾ ਸਾਨੂੰ ਦੇ ਦਿਓ, ਅਸੀਂ ਜਿਹੜੇ ਬੱਚਿਆਂ ਦੇ ਫਿਊਚਰ 'ਤੇ ਖਰਚ ਕਰ ਸਕੀਏ, ਅਤੇ ਬਾਕੀ ਜਿਹੜੇ ਰਹਿੰਦੇ ਪੇਮੈਂਟ ਹੋਊਗੀ ਆਪਾਂ ਟਾਈਮ ਪਾ ਲਾਂਗੇ। ਨਾਲੇ ਭਾਈ ਤੁਹਾਨੂੰ ਲੱਗਦਾ ਮੈਂ ਆਪਣੇ ਭਰਾ ਦੇ ਬੱਚਿਆਂ ਨੂੰ ਬੇਘਰ ਕਰੂੰਗਾ? ਨਾਲੇ ਮੈਂ ਕਿਸੇ ਨੂੰ ਬੇਘਰ ਕਰਕੇ ਉਹਨਾਂ ਦੀ ਬਦਦੁਆ ਥੋੜ੍ਹੀ ਲੈਣੀ ਹੈ।
ਉਹ ਤਾਂ ਗੱਲ ਠੀਕ ਆ ਰਮਨ ਜੀ, ਪਰ ਬੱਚੇ ਹੈ ਕਿੱਥੇ ਨੇ? ਮੈਂ ਇੱਕ ਵਾਰੀ ਮਿਲ ਲੈਂਦਾ ਉਹਨਾਂ ਨੂੰ।
ਸਰ, ਜਿਵੇਂ ਤੁਹਾਨੂੰ ਇਹਨਾਂ ਨੇ ਦੱਸਿਆ ਹੀ ਹੈ ਕਿ ਅੱਜ ਦੇ ਟਾਈਮ ਤੇ ਸਾਰੇ ਆਪੋ ਆਪਣੇ ਘਰ ਨਾ ਪੂਰੇ ਸੂਰੇ ਹੀ ਨੇ। ਹੁਣ ਦਾਦਕਿਆਂ ਤੇ ਨਾਨਕਿਆਂ ਨੇ ਮਿਲ ਕੇ ਅਸੀਂ ਸਾਰਿਆਂ ਨੇ ਇਹੀ ਫੈਸਲਾ ਕੀਤਾ ਹੈ ਕਿ ਪੰਦਰਾਂ ਪੰਦਰਾਂ ਦਿਨ ਨਾ ਨਿਆਣੇ ਇੱਕ ਦੂਜੇ ਦੇ ਘਰ ਰਹਿਣਗੇ। ਹੁਣ ਮੁੰਡਾ ਨਾਨਕੇ ਹੈ ਤੇ ਕੁੜੀ ਤਾਈ ਵੱਲ ਹੈ। ਹੁਣ ਹੋਰ ਦੋ ਤਿੰਨ ਦਿਨਾਂ ਤੱਕ ਕੁੜੀ ਨੇ ਸਾਡੇ ਵੱਲ ਆ ਜਾਣਾ ਤੇ ਮੁੰਡੇ ਨੇ ਆਪਣੀ ਤਾਈ ਕੋਲ ਚਲੇ ਜਾਣਾ ਆ। ਫਿਰ ਪੰਦਰਾਂ ਦਿਨਾਂ ਬਾਅਦ ਕੁੜੀ ਨੇ ਸਾਡੇ ਕੋਲੋਂ ਹੋ ਕੇ ਇੱਧਰੋਂ ਨਾਨਕੇ ਚਲ ਜਾਣਾ ਤੇ ਮੁੰਡੇ ਨੇ ਸਾਡੇ ਵੱਲ ਆ ਜਾਣਾ। ਇੱਦਾਂ ਅਸੀਂ ਰਲ ਮਿਲ ਕੇ ਬੱਚਿਆਂ ਦੀ ਨਾ ਜ਼ਿੰਮੇਵਾਰੀ ਸਾਂਭੀ ਜਾ ਰਹੇ ਹਾਂ ਕਿ ਕਿਸੇ ਦੇ ਉੱਤੇ ਨਾ ਬੋਝ ਨਹੀਂ ਪਏਗਾ।
ਪਰ ਗੱਲ ਇਹ ਹੈਗੀ ਆ ਕਿ ਅਗਰ ਬੱਚੇ ਵੱਡੇ ਨੇ, ਬੱਚਾ ਹੈਗਾ, ਬੇਟਾ ਹੈਗਾ ਆ ਬਾਈ ਤੇਈ ਸਾਲ ਦਾ, ਗੁੜੀਆ ਸਤਾਰਾਂ ਅਠਾਰਾਂ ਸਾਲ ਦੀ ਆ, ਤਾਂ ਬੱਚਿਆਂ ਨੂੰ ਉਹਨਾਂ ਦੇ ਘਰ ਵਿੱਚ ਵੀ ਰੱਖਿਆ ਜਾ ਸਕਦਾ। ਤੁਸੀਂ ਉੱਥੇ ਵੀ ਉਹਨਾਂ ਦੀ ਜ਼ਿੰਮੇਵਾਰੀ ਨਿਭਾ ਸਕਦੇ ਹੋ।
ਜਿੰਦਰ ਜੀ, ਪ੍ਰੋਪਰਟੀ ਡੀਲਰ ਹੋ ਤੁਸੀਂ, ਸਾਰੀ ਦਿਹਾੜੀ ਇੱਧਰ ਉੱਧਰ ਪਲਾਟ ਜਾਂ ਮਕਾਨ ਦੇਖਦੇ ਫਿਰਦੇ ਹੋ। ਤੁਹਾਨੂੰ ਰਸਤੇ 'ਚ ਕਈ ਨਸ਼ੇੜੀ ਮਿਲਦੇ ਹੋਣਗੇ, ਤੁਸੀਂ ਦੇਖਿਆ ਹੀ ਆ ਉਹਨਾਂ ਦਾ ਹਾਲ, ਕੋਈ ਟੀਕਾ ਲਾ ਕੇ ਬੈਠਾ, ਕੋਈ ਸੂਟਾ ਲਾ ਕੇ ਬੈਠਾ। ਇਸ ਕਰਕੇ ਅਸੀਂ ਹੈ ਨਾ ਇੰਨਾ ਰਿਸਕ ਨਹੀਂ ਲੈਂਦੇ।
ਹਾਂ, ਆਹ ਗੱਲ ਜਚੀ ਮੈਨੂੰ ਤੁਹਾਡੀ ਵੀ ਗਲਤ ਰਸਤੇ ਪੈਣ ਦੀ ਬੱਚਿਆਂ ਦੀ ਕੋਈ ਉਮਰ ਨਹੀਂ ਹੁੰਦੀ। ਚਲੋ ਆਪਾਂ ਇੱਕ ਵਾਰ ਘਰ ਦੇਖਦੇ ਹਾਂ, ਫਿਰ ਕਰਦੇ ਹਾਂ ਬਾਕੀ ਗੱਲ।
ਚਲੋ ਬਿੰਨੀ, ਤੂੰ ਚਾਹ ਬਣਾ ਕੇ ਰੱਖ, ਮੈਂ ਪੰਜ ਮਿੰਟ 'ਚ ਭਾਈ ਨੂੰ ਘਰ ਦਿਖਾ ਕੇ ਆਇਆ।
ਇੱਕ ਤਾਂ ਮਾਮੀ ਜੀ ਨਾ ਨਾਨੀ ਨੂੰ ਲੈ ਕੇ ਗਏ ਨੇ ਪੈਨਸ਼ਨ ਕਢਾਉਣ ਤੇ ਹੱਲੇ ਤੱਕ ਨਹੀਂ ਆਏ। ਆਣ ਨਾਨੀ ਤੇ ਮੈਂ ਮਿਲ ਕੇ ਜਾਵਾਂ ਇੱਥੋਂ ਜਲਦੀ।
ਹਾਂਜੀ ਕਾਕਾ ਜੀ, ਕਿੱਧਰ? ਹਜੇ ਤੁਹਾਨੂੰ ਦੋ ਦਿਨ ਪਏ ਐ, ਤੁਸੀਂ ਅੱਜ ਹੀ ਤਿਆਰੀਆਂ ਕਰ ਲਈਆਂ।
ਉਹ ਹਾਂਜੀ ਮਾਮਾ ਜੀ, ਮੈਨੂੰ ਪਤਾ ਹੈ ਕਿ ਹੱਲੇ ਮੈਨੂੰ ਦੋ ਦਿਨ ਇੱਥੇ ਹੋਰ ਰਹਿਣਾ, ਫਿਰ ਮੈਂ ਤਾਈ ਵੱਲ ਚੱਲ ਜਾਊਂਗਾ ਤਾਂ ਰੀਆ ਉੱਧਰ ਚਾਚੀ ਵੱਲ। ਪਰ ਗੱਲ ਹੈਗੀ ਐਵੇਂ ਕਿ ਰੀਆ ਦੋ ਦਿਨ ਹੋ ਗਏ ਬਿਮਾਰ ਆ ਤੇ ਮੈਨੂੰ ਜੈਸਮੀਨ ਭਾਬੀ ਦਾ ਫੋਨ ਆਇਆ ਸੀ, ਕਹਿੰਦੇ ਅਸੀਂ ਕੁੜੀ ਨੂੰ ਖੁਰਾਕਾਂ ਲੈਤੀਆਂ ਨੇ, ਦਵਾਈ ਦਵਾਤੀ ਆ, ਪਰ ਖੁਰਾਕਾਂ ਨਾਲ ਨਾ ਉਹਨੂੰ ਅਸਰ ਨਹੀਂ ਹੋ ਰਿਹਾ ਕੋਈ ਵੀ, ਅਹ ਬੁਖਾਰ ਚੜ੍ਹਦਾ ਤੇ ਉਤਰਦਾ, ਵੀ ਤੂੰ ਆ ਕੇ ਇਹਦੇ ਟੈਸਟ ਕਰਾ ਲੈ, ਵੀ ਸਾਡੇ ਕੋਲ ਟਾਈਮ ਨਹੀਂ ਹੈਗਾ, ਕਿਉਂਕਿ ਜੈਸਮੀਨ ਭਾਬੀ ਨੇ ਜੋਬ ਤੇ ਜਾਣਾ ਹੁੰਦਾ ਤੇ ਤਾਈ ਜੀ ਨੇ ਘਰੇ ਅਰਨਬ ਨੂੰ ਦੇਖਣਾ ਹੁੰਦਾ। ਤੇ ਮੈਂ ਕਹਿ ਰਿਹਾ ਸੀ ਮੈਂ ਹੁਣ ਇੱਧਰੋਂ ਚੱਲ ਜਾਂਦਾ ਵਾਂ ਤੇ ਰੀਆ ਨੂੰ ਲੈ ਕੇ ਉਹਦੇ ਟੈਸਟ ਕਰਵਾ ਕੇ ਉਹਨੂੰ ਵਧੀਆ ਦਵਾਈ ਦਵਾ ਕੇ ਚਾਚੀ ਵੱਲ ਛੱਡ ਜਾਊਂਗਾ ਤੇ ਮੈਂ ਤਾਈ ਵੱਲ ਚੱਲ ਜਾਊਂਗਾ। ਤਾਂ ਕਰਕੇ ਮੈਂ ਤਿਆਰੀ ਕਰ ਲਈ ਸੀ।
ਕਾਕਾ, ਇਸ ਬਾਰੇ ਤੈਨੂੰ ਮੇਰੇ ਤੋਂ ਜਾਂ ਮਾਮੀ ਤੋਂ ਪੁੱਛਣ ਦਾ ਫਰਜ਼ ਬਣਦਾ ਸੀ ਕਿ ਨਹੀਂ, ਕਿ ਆਪਣੀਆਂ ਮਰਜ਼ੀਆਂ ਹੀ ਆ ਤੁਹਾਡੀਆਂ? ਐ ਨਾ ਕਾਕਾ ਜੀ, ਮੇਰਾ ਘਰ ਹੈ, ਨਾ ਕਿ ਧਰਮਸ਼ਾਲਾ। ਆਪਣੀ ਮਰਜ਼ੀ ਨਾਲ ਆ ਗਏ ਤਾਂ ਆਪਣੀ ਮਰਜ਼ੀ ਨਾਲ ਚਲੇ ਗਏ।
ਮੈਨੂੰ ਪਤਾ ਮਾਮਾ ਜੀ ਵੀ ਇਹ ਤੁਹਾਡਾ ਘਰ ਹੈ, ਵੀ ਇਹ ਮੇਰੇ ਮਾਮਾ ਮਾਮੀ ਦਾ ਘਰ ਹੈ, ਮੇਰੀ ਨਾਨੀ ਦਾ ਘਰ ਹੈ, ਵੀ ਇਹ ਮੇਰਾ ਨਾਨਕਾ ਹੈ। ਪਰ ਗੱਲ ਹੈਗੀ ਏ ਕਿ ਮੇਰੇ ਕੋਲ ਨਾ ਹੁਣ ਜ਼ਿੰਦਗੀ 'ਚ ਕੋਈ ਫਾਲਤੂ ਰਿਸ਼ਤਾ ਨਹੀਂ ਬਚਿਆ। ਮੇਰੇ ਕੋਲ ਇੱਕੋ ਹੀ ਰਿਸ਼ਤਾ ਹੈ ਜਿਹੜਾ ਮੇਰਾ ਮੇਰੀ ਭੈਣ ਨਾਲ ਆ। ਤੇ ਮੇਰੀ ਭੈਣ ਇਸ ਟਾਈਮ ਤਕਲੀਫ 'ਚ ਹੋਵੇ ਤੇ ਉਹਦਾ ਭਰਾ ਇੱਥੇ ਬੈਠ ਕੇ ਦੇਖੀ ਜਾਵੇ ਵੀ ਕਦੋਂ ਦੋ ਦਿਨ ਟੱਪਣਗੇ, ਕਦੋਂ ਮੈਂ ਉੱਧਰ ਜਾਊਂਗਾ, ਤਾਂ ਗਲਤ ਹੈ ਨਾ ਫਿਰ। ਨਾਲੇ ਠੰਡ ਆ ਰਹੀ ਹੈ ਤੇ ਆਂਦੀ ਠੰਡ ਬੰਦੇ ਨੂੰ ਤੰਗ ਕਰਦੀ ਹੈ। ਤਾਂ ਮੈਂ ਕਹਿੰਦਾ ਸੀ ਵੀ ਮੈਨੂੰ ਜਾ ਲੈਣ ਦਿਓ, ਮੈਂ ਉਹਦੇ ਟੈਸਟ ਕਰਾ ਕੇ ਉਹਨੂੰ ਦਵਾਈ ਦਵਾ ਦੇਵਾਂ।
ਉਹ ਕਾਕਾ, ਇੱਧਰ ਆ, ਅੱਜ ਨਾ ਮੇਰੀਆਂ ਲੱਤਾਂ ਘੁੱਟ, ਬਹੁਤ ਦਰਦ ਹੋ ਰਹੀਆਂ।
ਕੋਈ ਨਾ ਮਾਮਾ ਜੀ, ਲੱਤਾਂ ਤਾਂ ਮੈਂ ਤੁਹਾਡੀਆਂ ਘੁੱਟ ਦਿੰਦਾ, ਪਰ ਮੈਂ ਤੁਹਾਨੂੰ ਐ ਕਹਿਣਾ ਸੀ ਕਿ ਮੈਨੂੰ ਨਾ ਹਜ਼ਾਰ ਕੁ ਰੁਪਈਆ ਦੇ ਦਿਓ, ਕਿਉਂਕਿ ਜਿਸ ਹਿਸਾਬ ਨਾਲ ਜੈਸਮੀਨ ਭਾਬੀ ਨੇ ਕਿਹਾ ਨਾ ਵੀ ਆਪਾਂ ਉਹਨੂੰ ਗਲੀ 'ਚ ਡਾਕਟਰ ਤੋਂ ਦਵਾਈ ਦਵਾਤੀ ਆ, ਉਹਨੂੰ ਅਸਰ ਨਹੀਂ ਹੋ ਰਿਹਾ, ਬੁਖਾਰ ਚੜ੍ਹਦਾ ਉਤਰਦਾ ਪਿਆ, ਉਸ ਹਿਸਾਬ ਨਾਲ ਨਾ ਮੈਨੂੰ ਲੱਗਦਾ ਕਿ ਮੈਨੂੰ ਰੀਆ ਨੂੰ ਹੋਸਪਿਟਲ ਹੀ ਲੈ ਕੇ ਜਾਣਾ ਪੈਣਾ। ਵਧੀਆ ਹੋਸਪਿਟਲ ਲੈ ਜਾਣਾ, ਟੈਸਟ ਕਰਾ ਲੂੰਗਾ ਤੇ ਉਹਨਾਂ ਤੋਂ ਹਫਤੇ ਦੀ ਦਵਾਈ ਲੈ ਲੂੰਗਾ, ਵੀ ਜੇ ਅੰਦਰ ਕੋਈ ਇਨਫੈਕਸ਼ਨ ਹੋਈ ਤਾਂ ਹਫਤੇ ਦਸ ਦਿਨ 'ਚ ਸੈੱਟ ਹੋ ਜੂਗੀ।
ਵਾਹ ਕਾਕਾ ਵਾਹ, ਤੇਰੀ ਭੈਣ ਨੂੰ ਜਿਹੜਾ ਬੁਖਾਰ ਚੜਦਾ ਉਤਰਦਾ ਪਿਆ ਹੈ ਨਾ, ਜ਼ਰੂਰ ਨਾ ਉਹਨੇ ਠੰਡੇ ਪਾਣੀ 'ਚ ਕੰਮ ਕੀਤਾ, ਤਾਂ ਹੀ ਉਹਨੂੰ ਠੰਡ ਲੱਗ ਗਈ ਹੈ। ਭੈਣ ਕੰਮ ਕਰੇ ਤਾਈ ਘਰੇ, ਪੈਸੇ ਭਰੇ ਉਹਦਾ ਮਾਮਾ। ਕੀ ਗੱਲ ਹੈ ਕਾਕਾ, ਤਾਈ ਹੋਣੀ ਤੇਰੇ ਐਨੇ ਗਏ ਗੁਜਰੇ ਆ, ਕੁੜੀ ਵਾਸਤੇ ਪੰਜ ਸੌ ਹਜ਼ਾਰ ਰੁਪਇਆ ਨਹੀਂ ਲਗਾ ਸਕਦੇ ਸੀ?
ਮਾਮਾ ਜੀ, ਸਾਡਾ ਨਾ ਤਾਈ ਹੋਣਾ ਨਾਲ ਰਿਸ਼ਤਾ ਹੋਰ ਆ। ਅਸੀਂ ਜਦੋਂ ਮੰਮੀ ਹੁੰਦੇ ਸੀ ਨਾ, ਘੱਟ ਹੀ ਆਉਂਦੇ ਜਾਂਦੇ ਸੀਗੇ, ਤੇ ਚਾਚੀ ਹੋਣਾ ਨਾਲ ਵੀ ਰਿਸ਼ਤਾ ਹੋਰ ਆ, ਕਿਉਂਕਿ ਉਹਨਾਂ ਦੀ ਮੇਰੀ ਮਾਂ ਨਾਲ ਘੱਟੇ ਬਣਦੀ ਸੀਗੀ। ਪਰ ਤੁਹਾਡੇ ਨਾਲ ਸਾਡਾ ਰਿਸ਼ਤਾ ਹੋਰ ਆ, ਕਿਉਂਕਿ ਮੇਰੀ ਮਾਂ ਤਾਂ ਇੱਧਰ ਆਉਂਦੇ ਜਾਂਦੇ ਹੀ ਸੀਗੇ ਨਾ। ਹੁਣ ਜਿੱਦਾਂ ਮੇਰੀ ਭੈਣ ਦੁਖੀ ਆ ਤੇ ਮੈਨੂੰ ਦੁੱਖ ਲੱਗਦਾ ਪਿਆ ਨਾ, ਇਦਾਂ ਹੀ ਜਿੱਦਾਂ ਤੁਹਾਡੀ ਭੈਣ ਦੁਖੀ ਸੀ, ਤੁਹਾਨੂੰ ਵੀ ਤਾਂ ਦੁੱਖ ਲੱਗਦਾ ਸੀ ਨਾ। ਬਸ ਸੇਮ ਸਿਚੁਏਸ਼ਨ 'ਚ ਅੱਜ ਮੈਂ ਵਾਂ।
ਕਾਕਾ, ਮੇਰੀ ਗੱਲ ਕੰਨ ਖੋਲ ਕੇ ਸੁਣ। ਜਦੋਂ ਤੇਰੀ ਮਾਂ ਬਿਮਾਰ ਹੁੰਦੀ ਸੀ, ਮੈਂ ਪੈਸੇ ਲਾਉਂਦਾ ਸੀ ਨਾ। ਹੁਣ ਮੇਰਾ ਕੰਮਕਾਰ ਹੀ ਨਹੀਂ ਇੰਨਾ ਚੱਲਦਾ, ਮੈਂ ਕਿੱਥੋਂ ਲਾਵਾਂ?
ਉਹ ਮਾਮਾ ਜੀ, ਭੈਣ ਭਰਾਵਾਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ। ਜਦੋਂ ਭਰਾ ਮੁਸੀਬਤ 'ਚ ਹੋਵੇ ਤਾਂ ਭੈਣ ਭੱਜ ਕੇ ਆਉਂਦੀ ਹੈ, ਤੇ ਜਦੋਂ ਭੈਣ ਮੁਸੀਬਤ 'ਚ ਹੋਵੇ ਤਾਂ ਭਰਾ ਭੱਜ ਕੇ ਜਾਂਦਾ। ਫੇਰ ਭਾਵੇਂ ਆਪਣੇ ਕੋਲ ਪੈਸੇ ਹੈਗੇ ਆ ਨਹੀਂ ਹੈਗੇ, ਉਹ ਮੈਟਰ ਨਹੀਂ ਕਰਦਾ, ਪਰ ਦੁੱਖ ਦੇ ਵਿੱਚ ਜਦੋਂ ਭਰਾ ਆਪਦੀ ਭੈਣ ਕੋਲ ਜਾ ਕੇ ਇਹ ਕਹਿੰਦਾ ਨਾ ਕਿ ਭੈਣੇ ਫਿਕਰ ਨਾ ਕਰ, ਮੈਂ ਹੈਗਾ, ਉਹ ਭੈਣ ਨੂੰ ਤਾਂ ਉਦਾਂ ਹੀ ਹੌਸਲਾ ਮਿਲ ਜਾਂਦਾ।
ਕਾਕਾ ਜੀ, ਇੱਧਰ ਦੇਖੋ, ਕੁਛ ਚੀਜ਼ਾਂ ਨਾ ਹੌਸਲੇ ਨਾਲ ਠੀਕ ਹੋ ਜਾਂਦੀਆਂ ਤੇ ਕੁਛ ਪੈਸੇ ਦੇ ਨਾਲ। ਰੀਆ ਨੂੰ ਜਾ ਕੇ ਕਹਿ ਦੇ ਕਿ ਮੈਂ ਖੜਾ ਤੇਰੇ ਨਾਲ, ਉਹ ਠੀਕ ਹੋ ਜੂਗੀ। ਨਾ ਨਾ ਕਾਕਾ, ਉਹ ਠੀਕ ਨਹੀਂ ਹੋਊਗੀ। ਠੀਕ ਕਿਹਦੇ ਨਾਲ ਹੋਊਗੀ? ਉਹ ਪੈਸੇ ਨਾਲ ਠੀਕ ਹੋਊਗੀ।
ਹਾਂਜੀ ਮਾਮਾ ਜੀ, ਅੱਜ ਦੇ ਟਾਈਮ ਦੇ ਵਿੱਚ ਨਾ ਜੇ ਤੁਹਾਡਾ ਰਿਸ਼ਤਾ ਕਿਸੇ ਨਾਲ ਬਣਿਆ ਹੋਇਆ ਨਾ, ਤਾਂ ਉਹਦਾ ਮੇਨ ਕਾਰਨ ਹੁੰਦਾ ਪੈਸਾ। ਜੇ ਤੁਹਾਡੇ ਪੱਲੇ ਕੁਛ ਹੈਗਾ ਨਾ, ਤਾਂ ਤੁਹਾਡੇ ਆਲੇ ਦੁਆਲੇ ਬੜੇ ਘੁੰਮਣਗੇ। ਪਰ ਗੱਲ ਇਹ, ਕੁਝ ਰਿਸ਼ਤਿਆਂ 'ਚ ਪੈਸਾ ਜ਼ਰੂਰੀ ਨਹੀਂ ਹੁੰਦਾ, ਕੁਝ ਰਿਸ਼ਤਿਆਂ 'ਚ ਪਿਆਰ, ਇੱਜ਼ਤ ਜ਼ਰੂਰੀ ਹੁੰਦੀ ਹੈ। ਹੁਣ ਜਿੱਦਾਂ ਮੇਰੀ ਮੰਮੀ ਇੱਧਰ ਆਉਂਦੇ ਸੀ, ਉਹਨਾਂ ਨੂੰ ਇੱਥੋਂ ਕੁਛ ਚਾਹੀਦਾ ਥੋੜ੍ਹੀ ਸੀ। ਉਹਨਾਂ ਨੂੰ ਆਪਣੇ ਭਰਾ ਦਾ ਪਿਆਰ ਚਾਹੀਦਾ ਸੀ, ਆਪਣੀ ਭਰਜਾਈ ਦਾ ਪਿਆਰ ਚਾਹੀਦਾ ਸੀ, ਆਪਣੀ ਮਾਂ ਦਾ ਪਿਆਰ ਚਾਹੀਦਾ ਸੀ। ਪਰ ਚਲੋ, ਜੋ ਰੱਬ ਨੂੰ ਮਨਜ਼ੂਰ ਉਹਨੇ ਕਰਤਾ। ਪਰ ਫਿਲਹਾਲ ਮੇਰੀ ਭੈਣ ਬਿਮਾਰ ਆ ਤੇ ਮੈਂ ਉਹਨੂੰ ਦਵਾਈ ਤਾਂ ਦਵਾਉਣੀ ਆ। ਹੁਣ ਦਵਾਈ ਆਣੀ ਪੈਸਿਆਂ ਨਾਲ। ਹੁਣ ਮੇਰੇ ਕੋਲ ਤਾਂ ਮਾਮਾ ਜੀ ਆ, ਚਾਚਾ ਜੀ ਆ, ਤਾਈ ਜੀ ਨੇ। ਹੁਣ ਤਿੰਨਾਂ ਚੋਂ ਕੋਈ ਤਾਂ ਸਾਡੇ ਨਾਲ ਖੜੂਗਾ ਹੀ ਨਾ, ਵੀ ਕੋਈ ਤਾਂ ਪੰਜ ਸੌ ਹਜ਼ਾਰ ਸਾਨੂੰ ਦਊਗਾ। ਹੁਣ ਤਿੰਨਾਂ ਚੋਂ ਕੋਈ ਨਾ ਗਿਆ ਗੁਜ਼ਰਿਆ ਵੀ ਨਹੀਂ ਹੈਗਾ ਵੀ ਸਾਨੂੰ ਮੂੰਹ ਤੇ ਹੀ ਕਹਿ ਦੂਗਾ ਵੀ ਹੈ ਨਹੀਂ ਤੇਰੀ ਭੈਣ ਦੇ ਟੈਸਟਾਂ ਵਾਸਤੇ ਪੈਸੇ।
ਮੇਰੇ ਕੋਲ ਹੈ ਨਹੀਂ ਪੈਸੇ ਪੂਹੇ, ਯਦੀ ਲੈਣੇ ਆ ਨਾ, ਸੌ ਕੁ ਰੁਪਇਆ ਪਿਆ ਆ, ਉਹ ਲੈ ਜਾ।
ਕੋਈ ਨਾ ਮਾਮਾ ਜੀ, ਜੇ ਤੁਹਾਡੇ ਕੋਲ ਨਹੀਂ ਪਏ ਹੈਗੇ ਕੋਈ ਚੱਕਰ ਨਹੀਂ। ਉਹ ਮਾਮੀ ਜੀ ਨਾ ਨਾਨੀ ਜੀ ਨੂੰ ਬੈਂਕ ਲੈ ਕੇ ਗਏ ਨੇ ਪੈਨਸ਼ਨ ਕਢਵਾਉਣ, ਬਸ ਨਾਨੀ ਆ ਜਾਣ। ਤੇ ਨਾਨੀ ਕਹਿੰਦੇ ਸੀ ਇੱਕ ਤਾਂ ਮੈਨੂੰ ਮਿਲ ਕੇ ਜਾਈਂ, ਇੱਕ ਜਾਂਦਾ ਹੋਇਆ ਮੇਰੇ ਕੋਲ ਪੰਜ ਸੌ ਹਜ਼ਾਰ ਰੁਪਇਆ ਲੈ ਜੀ ਤੇ ਕੁੜੀ ਨੂੰ ਵਧੀਆ ਹਸਪੀਟਲ ਤੋਂ ਦਵਾਈ ਦਵਾ ਦੇ।
ਸ਼ਰਮ ਤਾਂ ਨਹੀਂ ਆਂਦੀ ਕਾਕਾ ਤੈਨੂੰ ਇਹ ਗੱਲ ਕਰਦੇ ਹੋਏ? ਤੇਰੀ ਮਾਂ ਸਾਨੂੰ ਖਾ ਗਈ, ਹੁਣ ਤੂੰ ਸਾਡੀ ਮਾਂ ਦੀਆਂ ਪੈਨਸ਼ਨਾਂ ਖਾਏਂਗਾ?
ਲੈ ਮਾਮਾ ਜੀ, ਤੁਸੀਂ ਤਾਂ ਐਂ ਕਹਿੰਦੇ ਹੋ ਤੇਰੀ ਮਾਂ ਸਾਨੂੰ ਖਾ ਗਈ, ਜਿਵੇਂ ਮੇਰੀ ਮਾਂ ਤੁਹਾਡੀ ਕੁਛ ਲੱਗਦੀ ਨਹੀਂ ਸੀ। ਮੇਰੀ ਮਾਂ ਇਸ ਘਰ ਦੀ ਕੁਛ ਨਹੀਂ ਲੱਗਦੀ ਸੀ। ਨਾਲੇ ਮੈਂ ਨਾਨੀ ਦੀ ਕਿਹੜੀ ਪੈਨਸ਼ਨ ਖਾ ਲਈ? ਉਹ ਤਾਂ ਹੁਣ ਮੇਰੀ ਭੈਣ ਬਿਮਾਰ ਆ, ਸਾਨੂੰ ਕਿਤੋਂ ਤਾਂ ਸਹਾਰਾ ਚਾਹੀਦਾ ਹੀ ਹੈ ਨਾ। ਹੁਣ ਤੁਸੀਂ ਸਾਰਿਆਂ ਨੇ ਰਜਾਮੰਦੀ ਨਾਲ ਕਿਹਾ ਵੀ ਪੰਦਰਾਂ ਪੰਦਰਾਂ ਦਿਨ ਅਸੀਂ ਭੈਣ ਭਰਾਵਾਂ ਨੂੰ ਰੱਖਾਂਗੇ। ਹੁਣ ਪੰਦਰਾਂ ਪੰਦਰਾਂ ਦਿਨ ਸਾਨੂੰ ਭੁੱਖ ਵੀ ਲੱਗਣੀ ਹੈ, ਪਿਆਸ ਵੀ ਲੱਗਣੀ ਹੈ, ਬਿਮਾਰ ਵੀ ਹੋਣਾ, ਸ਼ਿਮਾਰ ਵੀ ਹੋਣਾ, ਕਦੇ ਹਸੀ ਕਦੇ ਖੁਸ਼ੀ, ਸਾਥ ਤਾਂ ਤੁਸੀਂ ਸਾਡਾ ਦੇਣਾ ਨਾ। ਜੇ ਇਸ ਟਾਈਮ ਔਖਾ ਵਾਂ ਤੇ ਨਾਨਕੇ ਖੜਨਗੇ ਜਾਂ ਦਾਦਕੇ ਖੜਨਗੇ?
ਦੇਖ ਕਾਕਾ, ਯਦੀ ਤਾਂ ਤੁਹਾਨੂੰ ਕੁਝ ਇੱਥੇ ਹੁੰਦਾ ਤਾਂ ਤਾਂ ਅਸੀਂ ਦੇਖ ਲਵਾਂਗੇ, ਯਦੀ ਦਾਦਕਿਆਂ ਵੱਲ ਹੁੰਦਾ ਉਹਦੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ। ਤੇਰੀ ਮਾਂ ਇਸ ਘਰ ਦੀ ਧੀ ਸੀ ਨਾ, ਤਾਂ ਤੇਰਾ ਪਿਓ ਉਸ ਘਰ ਦਾ ਪੁੱਤ ਸੀ। ਉਧਰ ਦੀਆਂ ਫਿਰ ਉਹੀ ਜਾਣਨਗੇ।
ਮਾਮਾ ਜੀ, ਜੇ ਉਧਰਲੀਆਂ ਉਹ ਜਾਣਨਗੇ ਨਾ ਠੀਕ ਹੈ, ਪਰ ਇੱਧਰਲੀਆਂ ਤਾਂ ਤੁਸੀਂ ਜਾਣ ਲਓ ਨਾ। ਹੁਣ ਮੈਂ ਇੱਥੇ ਪੰਦਰਾਂ ਦਿਨ ਰਿਹਾ, ਮੈਂ ਘਰ ਦਾ ਸਾਰਾ ਕੰਮ ਕੀਤਾ ਤੇ ਪੰਦਰਾਂ ਦਿਨ ਹੋ ਗਏ ਮੈਨੂੰ ਇਹ ਕਹਿੰਦੇ ਤੁਹਾਨੂੰ ਕਿ ਮਾਮਾ ਜੀ ਮੈਨੂੰ ਕਿਤੇ ਕੰਮ ਲਵਾ ਦਿਓ। ਜੇ ਤੁਸੀਂ ਮੈਨੂੰ ਕਿਤੇ ਕੰਮ ਲਵਾ ਦੋਗੇ ਨਾ ਤਾਂ ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਆਸ ਹੋ ਜਾਊਗੀ ਵੀ ਮਹੀਨੇ ਬਾਅਦ ਕੁਝ ਮਿਲਣਾ। ਉਹਦੇ ਪੈਸਿਆਂ ਦੇ ਨਾਲ ਸਾਨੂੰ ਕਿਸੇ ਦੇ ਉੱਤੇ ਡਿਪੈਂਡ ਰਹਿਣ ਦੀ ਲੋੜ ਨਹੀਂ ਹੋਊਗੀ, ਵੀ ਅਸੀਂ ਭੈਣ ਭਰਾ ਆਪਣੇ ਖਰਚੇ ਆਪ ਕਰ ਲਵਾਂਗੇ। ਤੁਸੀਂ ਕਿਤੇ ਕੰਮ ਵੀ ਨਹੀਂ ਲਵਾਉਂਦੇ ਪਏ।
ਕੰਮ ਤਾਂ ਕਾਕਾ ਚਾਰ ਪੰਜ ਹੈਗੇ ਆ, ਪਰ ਤੂੰ ਉਹ ਕਰਨੇ ਨਹੀਂ। ਉਹ ਕੰਮ ਨਾ ਅਨਪੜ੍ਹਾਂ ਵਾਲੇ ਆ। ਤੂੰ ਮੈਨੂੰ ਰੋਬ ਨਾਲ ਕਹਿਣਾ, ਮਾਮਾ ਜੀ ਮੈਂ ਤਾਂ ਦਸ ਪੜ੍ਹਿਆ ਆ, ਮੇਰੇ ਤੋਂ ਤਾਂ ਨਹੀਂ ਉਹ ਕੰਮ ਹੁੰਦੇ। ਗੱਡੀਆਂ ਧੋਣੀਆਂ ਗੱਡੀਆਂ, ਧੋ ਲੇਗਾ? ਨਹੀਂ ਧੋ ਸਕਦਾ। ਠੰਡ 'ਚ ਜਿੱਦਾਂ ਤੇਰੀ ਭੈਣ ਬਿਮਾਰ ਹੋ ਗਈ, ਤੀਜੇ ਕੁ ਦਿਨ ਤੂੰ ਬਿਮਾਰ ਹੋ ਜਾਏਗਾ। ਕਰਿਆਨੇ ਦੀ ਦੁਕਾਨ ਤੇ ਲਵਾ ਦੇਵਾਂ? ਚੀਨੀ, ਆਟਾ, ਦਾਲ ਤੋਲਣੀਆਂ ਆ, ਤੋਲ ਲੇਗਾ? ਫੈਕਟਰੀ 'ਚ ਤੈਨੂੰ ਸਿਕਿਉਰਿਟੀ ਗਾਰਡ ਲਗਵਾ ਦੇਵਾਂ? ਪਰ ਨਹੀਂ, ਤੇਰੇ ਤੋਂ ਤਾਂ ਉਹ ਕੰਮ ਵੀ ਨਹੀਂ ਹੋਣਾ। ਸ਼ਕਲ ਤੋਂ ਤਾਂ ਤੂੰ ਚੋਰ ਲੱਗਦਾ।
ਉਹ ਨਹੀਂ ਮਾਮਾ ਜੀ, ਬਿਨ ਮਾਂ ਪਿਓ ਤੋਂ ਬੱਚੇ ਨਾ ਬੇਬਸ ਹੁੰਦੇ ਨੇ, ਚੋਰ ਨਹੀਂ।
ਛੱਡ ਕੇ ਪਹਿਲਾਂ ਬਾਪੂ ਤੁਰ ਗਿਆ, ਪਿੱਛੋਂ ਤੁਰ ਗਈ ਮਾਏ ਤੂੰ। ਦੁਨੀਆ ਭੈੜੀ ਗਲ ਨੂੰ ਆਵੇ, ਕੋਈ ਨਹੀਂ ਲਾਉਂਦਾ ਮਾਏ ਮੂੰਹ। ਛੱਡ ਕੇ ਪਹਿਲਾਂ ਬਾਪੂ ਤੁਰ ਗਿਆ, ਪਿੱਛੋਂ ਤੁਰ ਗਈ ਮਾਏ ਤੂੰ। ਦੁਨੀਆ ਭੈੜੀ ਗਲ ਨੂੰ ਆਵੇ, ਕੋਈ ਨਹੀਂ ਲਾਉਂਦਾ ਮਾਏ ਮੂੰਹ। ਚਾਚੀਆਂ ਤਾਈਆਂ ਵੈਰ ਲਾ ਲਿਆ, ਰੁਲ ਗਏ ਤੇਰੇ ਲਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ। ਤੇਰੇ ਤੇ ਇੱਕ ਬਾਪੂ ਬਾਝੋਂ ਕੋਈ ਨਹੀਂ ਪੁੱਛਦਾ ਹਾਲ ਨੀ ਮਾਏ। ਰਾਜਿਆਂ ਵਾਂਗੂ ਪਾਲੇ ਸੀ।
ਬਸ ਰੁਕੋ ਰੁਕੋ ਭਾਜੀ, ਆਹੀ ਘਰ ਆ। ਇੱਕ ਵਾਰੀ ਬਾਹਰੋਂ ਨਿਗਾਹ ਮਾਰ ਲਓ।
ਅੱਛਾ, ਹਾਂਜੀ।
ਆਜੋ ਭਾਜੀ, ਤੁਹਾਨੂੰ ਅੰਦਰੋਂ ਵੀ ਨਿਗਾਹ ਮਰਵਾ ਹੀ ਦੇਣਾ।
ਭਾਈ ਆਹ ਬਾਥਰੂਮ ਆ, ਆਹ ਕਮਰਾ, ਐਦਾਂ ਹੀ ਸੇਮ ਪੋਰਸ਼ਨ ਉੱਪਰ ਬਣਿਆ। ਆਹ ਦੇਖ ਲਓ ਭਾਈ, ਅੰਦਰ ਸਾਰੀ ਪੀਵੀਸੀ ਹੋਈ ਹੋਈ ਆ ਤੇ ਆਹ ਛੱਤ ਵੀ ਦੇਖ ਲਓ, ਐਦਾਂ ਹੀ ਉੱਤੇ ਕੰਮ ਹੋਇਆ। ਜਿਹੜਾ ਵੀ ਭਾਈ ਪਰਿਵਾਰ ਇੱਥੇ ਆਊਗਾ ਨਾ, ਉਹਨੂੰ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਪੈਣੀ। ਨਾਲੇ ਭਾਜੀ ਇੱਕ ਗੱਲ ਦੱਸਾਂ, ਆਹ ਸੋਫਾ ਲੱਗਿਆ, ਉੱਤੇ ਬੈੱਡ ਲੱਗਿਆ ਆ, ਉੱਤੇ ਜੋ ਵੀ ਕਪਬੋਰਡ ਦਾ ਕੰਮ ਹੋਇਆ, ਆਪਾਂ ਇੱਕ ਵੀ ਚੀਜ਼ ਨਹੀਂ ਕੱਢਣੀ, ਸਭ ਕੁਝ ਵਿੱਚ ਹੀ ਦੇ ਦੇਣਾ।
ਆਹ ਤਾਂ ਫਿਰ ਰਮਨ ਜੀ ਵਧੀਆ ਹੋ ਗਿਆ ਕਿ ਅਗਰ ਕੋਈ ਛੋਟੀ ਫੈਮਿਲੀ ਆਉਂਦੀ ਹੈ ਤਾਂ ਉਹਨੂੰ ਕੁਝ ਵੀ ਪਰਚੇਜ਼ ਕਰਨ ਦੀ ਲੋੜ ਨਹੀਂ ਪੈਣੀ, ਫੁੱਲੀ ਫਰਨਿਸ਼ਡ ਹੀ ਅਸੀਂ ਵੇਚਾਂਗੇ।
ਭਾਜੀ ਉੱਤੇ ਜਿਹੜਾ ਕਿਚਨ ਬਣਾਇਆ ਨਾ, ਉਹ 'ਚ ਪੱਥਰ ਦਾ ਕੰਮ, ਫਿਰ ਉਹਦੇ ਉੱਤੇ ਤੀਜੀ ਮੰਜ਼ਿਲ 'ਤੇ ਵੀ ਹੈ ਨਾ ਕਮਰਾ ਪਾਇਆ ਪੂਰਾ ਓਕੇ ਰਿਪੋਰਟ, ਬਾਥਰੂਮ 'ਚ ਟਾਈਲਾਂ ਟੂਲਾਂ ਲੱਗੀਆਂ। ਮੈਂ ਕਹਿੰਦਾ ਜੇ ਇੱਕ ਫੈਮਿਲੀ ਇੱਥੇ ਆਉਂਦੀ ਆ ਨਾ, ਤੇ ਉਤਲਾ ਮੰਜ਼ਿਲ ਕਿਰਾਏ 'ਤੇ ਦੇ ਸਕਦੀ ਆ।
ਹੂੰ ਪਰ ਇੱਕ ਗੱਲ ਆ ਰਮਨ ਜੀ, ਘਰ ਬੇਸ਼ੱਕ ਜਗ੍ਹਾ ਥੋੜ੍ਹੀ ਹੈ ਬਟ ਬਣਿਆ ਬੜੀ ਰੀਝ ਨਾਲ ਹੋਇਆ। ਇਹ ਤਾਂ ਮੰਨਣ ਵਾਲੀ ਗੱਲ ਆ ਕਿ ਘਰ ਤਾਂ ਭਰਾ ਤੁਹਾਡੇ ਨੇ ਰੀਝਾਂ ਨਾਲ ਬਣਾਇਆ ਹੋਇਆ,
ਉਹ ਭਰਾ ਸਾਡੇ ਨੇ ਤਾਂ ਜੀ ਘਰ ਬਣਾਇਆ ਸੀਗਾ ਸਿੰਪਲ, ਇਹ ਤਾਂ ਸਾਡੀ ਭਰਜਾਈ ਨੇ ਉਹਦੇ ਮਰਨ ਤੋਂ ਬਾਅਦ ਕਮੇਟੀਆਂ ਪਾ ਪਾ ਕੇ ਇੰਨਾ ਸਜਾਇਆ ਘਰ ਨੂੰ।
ਮਿਹਨਤਾਂ ਨਾਲ ਬਣਿਆ ਹੋਇਆ ਘਰ ਆ ਰਮਨ ਜੀ, ਜਿਹੜਾ ਵੀ ਆਊਗਾ ਨਾ ਫਲੂਗਾ ਹੀ ਉਹਨੂੰ।
ਭਾਜੀ ਅੰਦਰੋਂ ਦਿਲ ਤਾਂ ਨਹੀਂ ਕਰ ਰਿਹਾ ਇਹ ਘਰ ਵੇਚਣ ਨੂੰ, ਪਰ ਕੀ ਕਰੀਏ, ਬੱਚਿਆਂ ਦੇ ਫਿਊਚਰ ਦਾ ਸਵਾਲ ਆ, ਉਹਨਾਂ ਦਾ ਫਿਊਚਰ ਬਰਾਈਟ ਹੋਊਗਾ, ਇਹ ਤੋਂ ਵਧੀਆ ਘਰ ਬਣਾ ਲੈਣਗੇ।
ਰਮਨ ਜੀ, ਦੁਕਾਨਾਂ ਤੋਂ ਮਕਾਨ ਬਣ ਜਾਂਦੇ ਆ, ਮਕਾਨਾਂ ਤੋਂ ਮਕਾਨ ਨਹੀਂ ਬਣਦੇ। ਕੋਈ ਗੱਲ ਨਹੀਂ, ਹੁਣ ਜੇ ਤੁਸੀਂ ਸੋਚ ਹੀ ਲਿਆ ਆ ਕਿ ਇਹਨੂੰ ਵੇਚਣਾ ਹੀ ਆ ਤਾਂ ਵੇਚ ਕੇ ਬੱਚਿਆਂ ਦਾ ਫਿਊਚਰ ਸਿਕਿਉਰ ਕਰਿਓ। ਇਨ ਫਿਊਚਰ ਬੱਚਿਆਂ ਦੇ ਦਿਮਾਗ 'ਚ ਇਹ ਨਾ ਆਵੇ ਕਿ ਚਾਚੇ ਨੇ ਘਰ ਵੇਚ ਕੇ ਗਲਤੀ ਕਰਤੀ। ਬਟ ਇੱਕ ਪਰਸਨਲ ਸਲਾਹ ਤੁਹਾਨੂੰ ਰਮਨ ਜੀ ਹੋਰ ਦੇਵਾਂ ਕਿ ਅਗਰ ਇਹ ਘਰ ਵੇਚੇ ਬਿਨਾਂ ਸਰਦਾ ਤਾਂ ਸਾਰ ਲਓ, ਕਿਉਂਕਿ ਇਸ ਘਰ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਦੀਆਂ ਯਾਦਾਂ ਹਾਂ।
ਜਿੰਦਰ ਜੀ, ਸਾਰੀ ਉਮਰ ਮਾਂ ਪਿਓ ਦੀ ਯਾਦਾਂ ਨਾਲ ਤਾਂ ਨਿਕਲਣੀ ਨਹੀਂ ਗੀ। ਜੇ ਉਹਨਾਂ ਦੀ ਬਣਾਈ ਹੋਈ ਚੀਜ਼ ਜਵਾਕਾਂ ਦੇ ਕੰਮ ਆ ਰਹੀ ਆ ਤੇ ਉਹ 'ਚ ਹਰਜ ਵੀ ਕੀ ਆ? ਤੁਹਾਨੂੰ ਕਹੀ ਤਾਂ ਜਾਂਦਾ ਵੀ ਇਹ ਘਰ ਦਾ ਵੇਚਣ ਦਾ ਜਿਗਰਾ ਤਾਂ ਪੈ ਨਹੀਂ ਰਿਹਾ।
ਚਲੋ ਤੁਹਾਡੀ ਵੀ ਮਜਬੂਰੀ ਆ ਰਮਨ ਜੀ, ਬੱਚੇ ਹਾਣ ਦੇ ਨੇ, ਵੱਡੇ ਹੋ ਗਏ ਨੇ ਅਤੇ ਖਰਚੇ ਬਹੁਤ ਵੱਧ ਗਏ ਨੇ, ਅਤੇ ਕੋਈ ਗੱਲ ਨਹੀਂ, ਬਟ ਇੱਕ ਗੱਲ ਦਾ ਧਿਆਨ ਰੱਖਿਓ ਕਿਤੇ ਬੱਚਿਆਂ ਨਾਲ ਕੁਛ ਗਲਤ ਨਾ ਹੋ ਜੇ।
ਬਾਕੀ ਤੁਸੀਂ ਦੇਖ ਹੀ ਲਿਆ ਘਰ, ਤੁਸੀਂ ਵੈਲਿਊ ਪਾਓ ਕਿੰਨੀ ਕੁ ਪੈਂਦੀ ਆ, ਤੇ ਬਿਆਨਾ ਵੀ ਉਹਨਾਂ ਕਰ ਲਈਏ ਆਪਾਂ, ਤੇ ਬੱਚਿਆਂ ਨੂੰ ਜਦੋਂ ਕਹੋਗੇ ਉਦੋਂ ਬਿਠਾ ਦਾਂਗਾ ਮੈਂ ਤੁਹਾਡੇ ਨਾਲ।
ਚਲੋ ਠੀਕ ਹੈ ਰਮਨ ਜੀ, ਆ ਜਾਓ ਫਿਰ ਬਾਹਰ, ਇਹ ਵੀ ਕਰ ਲੈਂਦੇ ਹਾਂ ਡਿਸਕਸ਼ਨ।
ਹੇਰਾ ਫੇਰੀਆਂ ਕਰਨੀਆਂ ਕਿਹੜਾ ਸੌਖੀਆਂ ਨੇ, ਸੌ ਝੂਠ ਬੋਲਣੇ ਪੈਂਦੇ ਆ। ਪਰ ਮੈਂ ਵੀ ਕਰੈਕਟਰ ਤੋਂ ਬਾਹਰ ਨਹੀਂ ਜਾਣਾ, ਇਹਨੂੰ ਵੇਚ ਕੇ ਹੀ ਦਮ ਲਵਾਂਗਾ। ਅਕਸਰ ਮੈਂ ਵੀ ਬਿੰਨੀ ਦਾ ਚੇਲਾ ਹਾਂ।
ਹਾਂਜੀ, ਆਉਂਦਾ ਕੁਛ ਸਮਝ?
ਦੇਖੋ ਰਮਨ ਜੀ, ਜੇ ਤਾਂ ਜਿਵੇਂ ਨੀਚੇ ਹੈ ਉੱਪਰ ਹੀ ਸਾਰਾ ਕੁਝ ਸੇਮ ਹੈ ਨਾ, ਤਾਂ ਅਠਾਰਾਂ ਲੱਖ ਰੁਪਈਆ।
ਅਠਾਰਾਂ ਲੱਖ ਰੁਪਈਆ? ਰਮਨ, ਇਹ ਤਾਂ ਤੇਰੀ ਸੋਚ ਤੋਂ ਵੀ ਪਰੇ ਆ। ਚਾਰ ਚਾਰ ਲੱਖ ਜੇ ਮੈਂ ਦੋਨੋਂ ਬੱਚਿਆਂ ਨੂੰ ਵੀ ਦੇਵਾਂ ਨਾ, ਤਾਂ ਵੀ ਦਸ ਲੱਖ ਰੁਪਈਆ ਤੇਰੇ ਕੋਲ ਬਚਦਾ। ਚੱਕ ਦੇ ਫੱਟੇ। ਭਾਜੀ, ਮਜ਼ਾਕ ਕਰ ਰਹੇ ਹੋ? ਪੱਚੀ ਲੱਖ ਦੇ ਘਰ ਨੂੰ ਅਠਾਰਾਂ ਲੱਖ ਰੁਪਈਆ?
ਕੋਈ ਗੱਲ ਨਹੀਂ ਰਮਨ ਜੀ, ਦਿਖਾ ਲੈਂਦੇ ਆ ਪਾਰਟੀ ਨੂੰ, ਕਰ ਲਾਂਗੇ ਉੱਪਰ ਥੱਲੇ।
ਪਰ ਭਾਜੀ, ਤੁਹਾਡੇ ਚਿਹਰੇ ਦੀ ਸਮਾਈਲ ਦੱਸ ਰਹੀ ਆ ਵੀ ਤੁਸੀਂ ਆਪ ਪਰਸਨਲੀ ਲੈ ਲੈਣਾ ਤੇ ਗਾਂਹ ਟਿਕਾਉਂਗੇ ਪੱਚੀ ਛੱਬੀ ਲੱਖ ਦਾ।
ਅਗਰ ਮੈਂ ਪਰਸਨਲੀ ਲੈਣਾ ਨਾ ਤਾਂ ਅਠਾਰਾਂ ਲੱਖ ਰੁਪਈਆ ਹਾਰਡ ਕੈਸ਼ ਦੇਵਾਂਗਾ ਤੁਹਾਨੂੰ। ਜੇ ਬਾਹਰ ਦੇਣਾ ਆ ਤਾਂ ਇੱਕ ਸਾਲ ਦਾ ਟਾਈਮ ਪੈਣਾ ਆ, ਉਹ ਤੁਸੀਂ ਦੇਖ ਲਓ। ਬਾਕੀ ਸੋਚ ਵਿਚਾਰ ਕੇ ਮੈਨੂੰ ਦੱਸ ਦਿਓ ਫਿਰ ਕਿੱਦਾਂ ਕਰਨੀ ਆ। ਠੀਕ ਆ, ਚਲੋ।
ਰੱਬ ਇਹੋ ਜਿਹੇ ਭਰਾ ਦੇ ਨਾਲ ਨਾਲ ਨਾ ਇਹੋ ਜਿਹੀ ਭਰਜਾਈ ਜ਼ਰੂਰ ਦੇਵੇ, ਜਿਹੜੀ ਵਿਚਾਰੀ ਮਿਹਨਤਾਂ ਦੇ ਨਾਲ ਘਰ ਬਣਾ ਗਈ, ਜਿਹੜਾ ਉਹਦੇ ਬੱਚਿਆਂ ਦੇ ਕੰਮ ਨਹੀਂ, ਉਹਦੇ ਦਿਓਰ ਦੇ ਆਊਗਾ।